ਉਦੋਂ ਤੁਹਾਨੂੰ ਯੂਥ ਦੀ ਯਾਦ ਨਹੀਂ ਆਈ? ਉਦੋਂ ਤੁਸੀਂ ਕਿਉਂ ਕਿੱਥੇ ਸੀਗੇ? ਤੁਸੀਂ ਕਿੱਥੇ ਸੀ ਉਦੋਂ ਜਦੋਂ 101 ਦਾ ਜੱਥਾ ਗਿਆ? ਮੈਂ ਮੂਹਰੇ ਸੀ ਸਭ ਤੋਂ, ਮੈਂ ਮਰਦਾ ਬਚਿਆ ਉਦਣ। ਇਹ ਆਪ ਸਟੇਜ ਤੇ ਖੜੇ ਸੀ ਦੋਏ ਜਾਣੇ, ਸਰਵਣ ਪੰਧੇਰ ਤੇ ਇਹ ਆਪਣੇ ਰਾਏ ਸਾਹਿਬ ਉੱਪਰ ਖੜੇ ਸਟੇਜ ਤੇ, ਪਿੱਛੇ ਖੜ ਕੇ ਕਹਿ ਰਹੇ ਸੀਗੇ, ਸਟੇਜ ਤੇ ਖੜ ਕੇ ਕਹਿ ਰਹੇ ਸੀ ਕਿ ਅੱਗੇ ਵਧੋ, ਅੱਗੇ ਵਧੋ, ਤੇ ਆਪ ਤੁਸੀਂ ਸਟੇਜਾਂ ਤੇ ਖੜੇ ਸੀਗੇ। ਅੱਜ ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ।
ਉਗਰਾਹਾਂ, ਡੱਲੇਵਾਲ ਦੇ ਹਾਲਾਤ ਖਰਾਬ ਹੋ ਰਹੇ ਨੇ, ਤੁਸੀਂ ਜਾਓਗੇ ਮਿਲਣ ਵਾਸਤੇ? ਬਜ਼ੁਰਗ ਸਰੀਰ ਆ ਉਹਨਾਂ ਦਾ, ਕੀ ਲੱਗ
ਫੋਰਮ ਦੋਵੇਂ ਫੋਰਮ ਵਿਚਾਰਾਂਗੇ ਨਾ ਜਿਹੜੀਆਂ ਗੱਲਾਂ ਅੱਜ ਆਈਆਂ। ਆਫੀਸ਼ੀਅਲੀ ਮੈਂ ਇਕੱਲਾ ਤਾਂ ਨਹੀਂ ਨਾ ਕੋਈ ਟਿੱਪਣੀ ਕਰ ਸਕਦਾ।
ਕਿਸੇ ਜਥੇਬੰਦੀ ਨੂੰ ਨਹੀਂ ਹੈਗਾ, ਮੈਂ ਕਿਸੇ ਪਾਰਟੀ, ਮੈਂ ਗੁਰੂ ਘਰ ਖੜਾ, ਇਹ ਵੀ ਚੱਲਣ ਮੇਰੇ ਨਾਲ ਅੰਦਰ ਗੁਰੂ ਘਰ ਖੜ ਕੇ ਕਹਿਣ ਕਿ ਬੱਬੂ ਨੂੰ ਨਹੀਂ ਜਾਣਦੇ ਅੰਮ੍ਰਿਤਸਰ ਵਾਲੇ ਨੂੰ, ਜੋ ਇਹਨਾਂ ਨੇ ਕੀਤਾ ਉਹਦੇ ਨਾਲ ਆਪਣੇ ਕਾਂਗਰਸ ਪਾਰਟੀ ਨਾਲ ਰਲ ਕੇ। ਪੁੱਛੋ ਇਹਨਾਂ ਨੇ ਕੀ ਕੀਤਾ ਉਹਦੇ ਨਾਲ ਬੰਦੇ ਨਾਲ। ਮੈਂ ਗੁਰੂ ਘਰ ਖੜ ਕੇ ਕਹਿੰਦਾ, ਮੈਂ ਕਿਸੇ ਜਥੇਬੰਦੀ ਤੋਂ ਨਹੀਂ, ਕਿਸੇ ਪਾਰਟੀ ਤੋਂ ਨਹੀਂ, ਮੈਂ ਪੰਜਾਬ ਦਾ ਯੂਥ ਆ। ਉਹ ਯੂਥ ਆ ਜਿਹੜਾ 14 ਤਰੀਕ ਨੂੰ ਮਰਦਾ ਬਚਿਆ ਉੱਥੇ, ਜਿਹੜਾ ਮੂਹਰੇ ਲੱਗੇ ਤੁਸੀਂ ਉੱਥੇ ਹੀ ਸੀਗੇ, ਮੈਨੂੰ ਦੇਖਿਆ। ਮੈਂ ਦੇ ਉਲਟੀ ਕਿਸੇ ਨੇ ਪੁੱਛਿਆ ਤੱਕ ਨਹੀਂ ਮੈਨੂੰ। ਜਦੋਂ ਮੈਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਮਿਲਾਇਆ ਨਹੀਂ, ਮੈਂ ਪੂਰਾ ਭਿੱਜਦਾ ਘਰੇ ਪਹੁੰਚਿਆ ਆਪਣੇ ਦੋਰਾਹੇ ਆ ਕੇ। 10 ਮਹੀਨੇ ਬਾਅਦ ਕੀ ਕਿਹਾ ਕਿ ਪ੍ਰਧਾਨ ਅੱਗੇ ਲੱਗਣਗੇ, ਅੱਗੇ ਅਸੀਂ ਮਰਾਂਗੇ। ਜਦੋਂ ਆਪਣੇ ਵਧਣ ਦੀ ਵਾਰੀ ਆਈ, ਆਪ ਮਰਨ ਵਰਤ ਰੱਖ ਕੇ ਬਹਿ ਗਏ। ਫਿਰ ਸ਼ੁਭਕਰਨ ਨੂੰ ਕਿਉਂ ਮਰਵਾਇਆ, 750 ਕਿਉਂ ਮਰਵਾਇਆ, ਜਾਂ ਤੁਸੀਂ ਆਪ ਮਰਨ ਵਰਤ ਰੱਖਣੇ ਆ? ਛੱਡੋ ਮਰਨ ਵਰਤ, ਲੱਗੋ ਅੱਗੇ। ਤੇ ਲੱਖਾ ਸਿਧਾਣਾ ਰਾਜਨੀਤਿਕ ਨਹੀਂ ਹੈਗਾ? ਮੈਨੂੰ ਦੱਸੋ ਲੱਖਾ ਸਿਧਾਣਾ ਕੀ ਆ? ਪਹਿਲੀ ਗੱਲ ਦੱਸੋ।
ਪੰਧੇਰ ਸਾਹਿਬ, ਹੁਣ ਅਗਲੇ ਕਦੋਂ ਤੱਕ ਜਾ ਰਹੇ ਜੀ ਇਹ? ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਸਾਨੂੰ ਗੱਲ, ਇੱਕ ਮਿੰਟ, ਅਸੀਂ ਆਪਣੀ ਗੱਲ ਕਰ ਲਈਏ ਨਾ, ਇੱਕ ਮਿੰਟ ਕਰ ਲਈਏ ਨਾ, ਅਸੀਂ ਤਾਂ ਕਰ ਲਈਏ ਨਾ, ਫਿਰ ਅਸੀਂ ਗੱਲ ਕਰ ਲਈਏ।
ਇੱਕ ਮਿੰਟ, ਇੱਕ ਮਿੰਟ ਭਾਜੀ,
ਤੁਸੀਂ ਆਪਣੇ
ਕੁਛ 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 ਕੁਛ, ਠੀਕ ਹੈ। ਹਾਂ ਦੇਖ,
ਰਾਏ ਸਾਹਿਬ, ਕਿਵੇਂ ਦੀ ਹੋਈ ਹੈ?
ਉਦੋਂ ਤੁਹਾਨੂੰ ਯੂਥ ਦੀ ਯਾਦ ਨਹੀਂ ਆਈ? ਉਦੋਂ ਤੁਸੀਂ ਕਿਉਂ ਕਿੱਥੇ ਸੀਗੇ? ਤੁਸੀਂ ਕਿੱਥੇ ਸੀ ਉਦੋਂ ਜਦੋਂ 101 ਦਾ ਜੱਥਾ ਗਿਆ? ਮੈਂ ਮੂਹਰੇ ਸੀ ਸਭ ਤੋਂ, ਮੈਂ ਮਰਦਾ ਬਚਿਆ ਉਦਣ। ਇਹ ਆਪ ਸਟੇਜ ਤੇ ਖੜੇ ਸੀ ਦੋਏ ਜਾਣੇ, ਸਰਵਣ ਪੰਧੇਰ ਤੇ ਇਹ ਆਪਣੇ ਰਾਏ ਸਾਹਿਬ ਉੱਪਰ ਖੜੇ ਸਟੇਜ ਤੇ, ਪਿੱਛੇ ਖੜ ਕੇ ਕਹਿ ਰਹੇ ਸੀਗੇ, ਸਟੇਜ ਤੇ ਖੜ ਕੇ ਕਹਿ ਰਹੇ ਸੀ ਕਿ ਅੱਗੇ ਵਧੋ, ਅੱਗੇ ਵਧੋ, ਤੇ ਆਪ ਤੁਸੀਂ ਸਟੇਜਾਂ ਤੇ ਖੜੇ ਸੀਗੇ। ਅੱਜ ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ। ਆਈ ਅੰਮ੍ਰਿਤਸਰ ਕੀਤਾ ਤੁਸੀਂ ਉੱਥੇ ਆਪਣੇ ਭਗਵਾ ਪਿੰਡ ਵਾਲਿਆਂ ਨਾਲ, ਉਹ ਵਿਚਾਰੇ ਨੇ ਕਣਕ ਦਾ ਘੁਟਾਲਾ ਫੜਿਆ, ਸਾਥ ਨਹੀਂ ਦਿੱਤਾ ਇਹਨਾਂ ਨੇ।
ਉਗਰਾਹਾਂ ਜੀ,
ਇਕੱਠੇ ਹੋਗੇ ਜੀ, ਇਕੱਠੇ ਹੋਗੇ ਜੀ ਹੁਣ।
ਕਿ ਕਿਤੇ ਨਾ ਕਿਤੇ ਸਹਿਮਤੀ ਜਿਹੜੀ ਹੈ ਨਹੀਂ ਬਣਦੀ ਨਜ਼ਰ ਆ ਰਹੀ।
ਸਾਹਿਬ, ਮੀਡੀਆ ਦਾ ਜਵਾਬ ਨਹੀਂ ਦੇ ਰਹੇ।
ਨਾ, ਇਹੋ ਜਿਹਾ ਸਵਾਲ ਕਿਉਂ, ਇਹੋ ਜਿਹਾ ਸਵਾਲ ਤੁਸੀਂ ਕਿਉਂ ਕਰ ਰਹੇ ਹੋ ਯਾਰ? ਅਸੀਂ ਤੁਹਾਨੂੰ ਕਹਿ ਕੇ ਆਏ ਆ ਵੀ ਸਹਿਮਤੀ ਵਾਲਾ ਪ੍ਰੋਸੈਸ ਬਹੁਤ ਵਧੀਆ ਚੱਲਿਆ ਤੇ ਬਹੁਤ ਕਦੋਂ ਜਾਓਗੇ ਖਨੌਰੀ?
ਕਦੋਂ ਤੱਕ ਜਾਓਗੇ ਜੀ ਖਨੌਰੀ ਤੁਸੀਂ?
ਡੱਲੇਵਾਲ ਦੇ ਮੁੱਦੇ
ਬਹੁਤ ਵਧੀਆ ਮੀਟਿੰਗ
ਸਾਹਿਬ ਦੀ ਜੀ। ਠੀਕ ਹੈ, ਖਨੌਰੀ ਕਦੋਂ ਤੱਕ ਜਾਓਗੇ ਜੀ ਉਗਰਾਹਾਂ ਸਾਹਿਬ? ਉਗਰਾਹਾਂ ਸਾਹਿਬ, ਖਨੌਰੀ ਕਦੋਂ ਤੱਕ ਜਾਓਗੇ?
ਬਹੁਤ ਵਧੀਆ ਪੋਜ਼ਿਟਿਵ ਤਰੀਕੇ ਨਾਲ ਮੀਟਿੰਗ ਹੋਈ ਹੈ। ਸਾਡੀ ਮੀਟਿੰਗ ਪੋਜ਼ਿਟਿਵ ਹੈ, ਏਕਤਾ ਦਾ ਅਸਾਰ ਚੱਲਿਆ ਹੋਇਆ, ਅੱਗੇ ਜਾ ਕੇ
ਉਗਰਾਹਾਂ, ਡੱਲੇਵਾਲ ਦੇ ਹਾਲਾਤ ਖਰਾਬ ਹੋ ਰਹੇ ਨੇ, ਤੁਸੀਂ ਜਾਓਗੇ ਮਿਲਣ ਵਾਸਤੇ? ਬਜ਼ੁਰਗ ਸਰੀਰ ਆ ਉਹਨਾਂ ਦਾ, ਕੀ ਲੱਗ
ਵੀ ਜੋ ਵੀ ਅਸੀਂ ਫੋਰਮਾਂ 'ਚ ਕਰਦੇ, ਏਕਤਾ ਨਾਲ ਕਰਦੇ ਜੀ। ਫੋਰਮ ਦੋਵੇਂ ਹਿਮਾਲਿਆ ਪਰਬਤ ਦੀ ਤਰ੍ਹਾਂ, ਚਟਾਨ ਦੀ ਤਰ੍ਹਾਂ ਕੀ ਆਂਦਾ, ਕਿਸੇ ਦੇ ਕਹਿਣ ਤੇ ਨਾ ਕਰੇ ਇਹਨਾਂ ਨੂੰ ਏਕਾ ਟੁੱਟਣਾ, ਨਾ ਇਹ ਜਿੱਤ ਤੱਕ ਆਪਦਾ ਮੋਰਚਾ ਲੈ ਕੇ ਜਾ ਰਹੇ। ਇਹਦੇ ਵਿੱਚ ਚੱਲਦਿਆਂ ਹੋਇਆ ਸਾਡੇ ਯਤਨ ਨੇ ਵੀ ਏਕਤਾ ਹੋਵੇ, ਇਹਦੇ ਲਈ ਪਹਿਲਾ ਕਦਮ ਸੀਗਾ। ਅੱਗੇ ਕਦਮ ਫਿਰ ਅਸੀਂ ਵਿਚਾਰਾਂਗੇ, ਅੱਗੇ ਫਿਰ ਕਰਾਂਗੇ।
ਮਾਈਕ ਯਾਰ।
ਨਹੀਂ ਦੇਖੋ, ਇਹ ਵਿਚਾਰਨ ਦਾ ਵਿਸ਼ਾ।
ਜੋ ਮਾਈਕ ਫੜਾ ਦਿਓ ਕਿਸੇ ਨੂੰ ਯਾਰ।
ਨਾ ਨਾ, ਦੇਖੋ, ਜਿਹੜੀਆਂ ਗੱਲਾਂ ਹਜੇ ਮੈਂ ਇਕੱਲਾ ਕਿਵੇਂ ਸਾਡੇ ਮੋਰਚੇ, ਸਾਂਝੇ ਮੋਰਚੇ
ਜੋ ਅਗਲੇ ਪ੍ਰੋਗਰਾਮ ਹੋਣਗੇ, ਉਹ ਇਕੱਠੇ ਹੀ
ਦਾ ਦੋ ਗੱਲਾਂ ਦੇਖੋ, ਨਹੀਂ, ਇਹ ਇੱਕ ਮੇਰੀ ਬੇਨਤੀ, ਵੇਖੋ, ਜੋ ਅੱਜ ਗੱਲਬਾਤ ਹੋਈ, ਅਸੀਂ ਪੰਜ ਛੇ ਬੰਦੇ ਆਏ ਨਾ, ਅਸੀਂ ਅਥਾਰਟੀ ਨਹੀਂ ਹੈ, ਅਸੀਂ ਫੋਰਮਾਂ 'ਚ ਵਿਚਾਰਾਂਗੇ ਨਾ, ਫਿਰ ਆਫੀਸ਼ੀਅਲੀ ਤੁਹਾਨੂੰ ਸਟੇਟਮੈਂਟ।
ਤੁਹਾਡੀਆਂ ਚਿੱਠੀਆਂ ਤੇ ਜਿਹੜਾ ਪਹਿਲਾਂ ਤੁਸੀਂ ਲਿਖਿਆ, ਇਤਰਾਜ਼ ਕੀਤਾ ਜੋਗਿੰਦਰ ਸਿੰਘ ਰਾਣਾ ਨੇ ਉਦੋਂ
ਮੈਨੂੰ ਕੋਈ ਅਜਿਹੀ ਗੱਲ ਨਹੀਂ।
ਪਿੱਛੇ ਹੋ ਜਾ, ਪਿੱਛੇ।
ਠੀਕ ਹੈ, ਹਾਂਜੀ, ਮੈਂ ਜਿਹੜੀ ਗੱਲ ਕਹੀ ਵੀ ਜਿਹੜੀ ਵੀ ਗੱਲ ਕਹੀ ਆ, ਉਹ ਗੱਲਾਂ ਜਿਹੜੀਆਂ ਆਪਣੀਆਂ ਹੋਈਆਂ ਵਾ, ਉਹ ਆਪਾਂ ਫੋਰਮਾਂ ਦਾ ਡਿਸਕਸ ਦਾ ਹਿੱਸਾ।
ਅੱਜ ਦੀ ਮੀਟਿੰਗ ਨੂੰ ਬੇਸਿੱਟਾ ਕਹਾਂਗੇ ਜਾਂ ਕੀ ਕਹਾਂਗੇ?
ਨਹੀਂ ਦੇਖੋ, ਨਹੀਂ, ਇਹ ਦੈਨਿਕ ਸਵੇਰਾ ਲੱਗ ਸਕਦਾ, ਉਹ ਕਹਿ ਸਕਦਾ ਬੇਸਿੱਟਾ ਜੀ, ਸਾਨੂੰ ਨਹੀਂ ਲੱਗਦਾ।
ਇਹ ਜਵਾਬਾਂ ਤੋਂ ਭੱਜ ਰਹੇ ਨੇ, ਜਿਹੜੇ ਕੋਈ ਵੀ ਹਲੇ ਤੱਕ ਸਹਿਮਤੀ ਨਹੀਂ ਬਣੀ। ਜਿਹੜੇ ਕਿਸਾਨ ਆਗੂ ਨੇ ਆਪਣੇ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸਰਵਣ ਸਿੰਘ ਪੰਧੇਰ ਨੇ, ਇੱਧਰ ਗੱਲਬਾਤ ਕਰਦੇ ਆ।
ਉਹ ਉਧਰ ਰਾਜੇਵਾਲ, ਉਗਰਾਹਾਂ, ਉਹਨਾਂ ਦੇ ਤਿੰਨ ਕੁ ਸਾਥੀ ਹੋਰ ਸੀਗੇ, ਠੀਕ ਹੈ, ਰਮਿੰਦਰ ਪਟਿਆਲਾ ਸੀਗਾ ਆਪਣਾ, ਇੱਕ ਕੇਰਲਾ ਤੋਂ ਕੇਪੀ ਸੀਗੇ, ਹੈ ਨਾ, ਹਾਂ, ਕੁਝ ਹੋਰ ਸਾਥੀ।
ਕਿਵੇਂ ਦੀ ਰਹੀ ਜੀ ਮੀਟਿੰਗ? ਹੁਣ ਅਗਲੀ ਮੀਟਿੰਗ ਕਦੋਂ ਹੋਏਗੀ?
ਦੇਖੋ ਦੇਖੋ, ਜਿਹੜੀਆਂ ਗੱਲਾਂ ਮੀਟਿੰਗ 'ਚ ਹੋਈਆਂ, ਜਿਹੜੇ ਪ੍ਰਸਤਾਵ ਆਏ ਮੀਟਿੰਗਾਂ 'ਚ, ਉਹ ਪੋਜ਼ਿਟਿਵ ਸੀਗੇ। ਫਿਰ ਅਸੀਂ ਵਿਚਾਰ ਕੇ ਕਰਾਂਗੇ ਨਾ ਅਗਲੇ ਬੰਨੇ, ਅਗਲੇ ਦੋਵੇਂ ਫੋਰਮ ਵਿਚਾਰ ਕੇ ਅਗਲੀ ਗੱਲ ਨਹੀਂ ਦੇਖੋ, ਹਜੇ ਨਹੀਂ, ਹਜੇ ਵਿਚਾਰਾਂਗੇ ਨਾ ਜਿਹੜੀ
ਹੋਏਗੀ ਜੀ ਅਗਲੀ? ਡੱਲੇਵਾਲ
ਕਹਿ ਸਕਦੇ ਸਾਰੇ ਅਸਾਰ ਨਜ਼ਰ ਆ ਰਹੇ ਨੇ।
ਹਾਂ, ਬਿਲਕੁਲ, ਅਸੀਂ ਦੋਵੇਂ ਫੋਰਮ ਵਿਚਾਰਾਂਗੇ ਨਾ ਜਿਹੜੀਆਂ ਗੱਲਾਂ ਅੱਜ ਆਈਆਂ। ਆਫੀਸ਼ੀਅਲੀ ਮੈਂ ਇਕੱਲਾ ਤਾਂ ਨਹੀਂ ਨਾ ਕੋਈ ਟਿੱਪਣੀ ਕਰ ਸਕਦਾ। ਹਾਂ।
ਡੱਲੇਵਾਲ ਸਾਹਿਬ ਇੱਕ ਹਿੰਦੀ ਚ ਕਰ ਰਹੇ ਜੀ।
ਤੇ ਗੱਲਬਾਤ ਕਰਦੇ ਆ ਬਾਈ, ਕਾਫੀ ਇੱਥੇ ਨੌਜਵਾਨ ਜਿਹੜਾ ਕਾਫੀ ਅੱਗੇ ਹੋ ਕੇ ਤੁਰਦਾ ਏ ਤੇ ਉਹ ਵਿਰੋਧ ਕਰ ਰਿਹਾ ਏ ਇਸ ਜਥੇਬੰਦੀਆਂ ਦਾ ਵਿਰੋਧ। ਬਾਈ, ਕਿਉਂ ਤੁਸੀਂ
ਬਿਲਕੁਲ,
ਕਿਉਂ ਵਿਰੋਧ ਕਰ ਰਹੇ ਹੋ?
ਨਹੀਂ, ਵਿਰੋਧ ਕਿਉਂ ਨਾ ਕਰੀਏ ਜੀ? ਸਾਡੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦੇ ਰਹੇ ਹੈਗੇ ਪੰਧੇਰ ਸਾਹਿਬ?
ਉਹ ਕਹਿੰਦੇ ਮੀਟਿੰਗ ਸਹਿਮਤੀ ਹੋ ਰਹੀ ਹੈ ਹਲੇ।
ਨਹੀਂ, ਸਹਿਮਤੀ ਮੈਂ ਕਿਹਾ ਕਿਸੇ ਜਥੇਬੰਦੀ ਨੂੰ ਨਹੀਂ ਹੈਗਾ, ਮੈਂ ਕਿਸੇ ਪਾਰਟੀ, ਮੈਂ ਗੁਰੂ ਘਰ ਖੜਾ, ਇਹ ਵੀ ਚੱਲਣ ਮੇਰੇ ਨਾਲ ਅੰਦਰ ਗੁਰੂ ਘਰ ਖੜ ਕੇ ਕਹਿਣ ਕਿ ਬੱਬੂ ਨੂੰ ਨਹੀਂ ਜਾਣਦੇ ਅੰਮ੍ਰਿਤਸਰ ਵਾਲੇ ਨੂੰ, ਜੋ ਇਹਨਾਂ ਨੇ ਕੀਤਾ ਉਹਦੇ ਨਾਲ ਆਪਣੇ ਕਾਂਗਰਸ ਪਾਰਟੀ ਨਾਲ ਰਲ ਕੇ। ਪੁੱਛੋ ਇਹਨਾਂ ਨੇ ਕੀ ਕੀਤਾ ਉਹਦੇ ਨਾਲ ਬੰਦੇ ਨਾਲ। ਮੈਂ ਗੁਰੂ ਘਰ ਖੜ ਕੇ ਕਹਿੰਦਾ, ਮੈਂ ਕਿਸੇ ਜਥੇਬੰਦੀ ਤੋਂ ਨਹੀਂ, ਕਿਸੇ ਪਾਰਟੀ ਤੋਂ ਨਹੀਂ, ਮੈਂ ਪੰਜਾਬ ਦਾ ਯੂਥ ਆ। ਉਹ ਯੂਥ ਆ ਜਿਹੜਾ 14 ਤਰੀਕ ਨੂੰ ਮਰਦਾ ਬਚਿਆ ਉੱਥੇ, ਜਿਹੜਾ ਮੂਹਰੇ ਲੱਗਾ ਸੀ, ਤੁਸੀਂ ਵੀ ਉੱਥੇ ਹੀ ਸੀਗੇ, ਮੈਨੂੰ ਦੇਖਿਆ। ਮੈਂ ਦੇ ਉਲਟੀ ਕਿਸੇ ਨੇ ਪੁੱਛਿਆ ਤੱਕ ਨਹੀਂ ਮੈਨੂੰ। ਜਦੋਂ ਮੈਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਮਿਲਾਇਆ ਨਹੀਂ। ਮੈਂ ਪੂਰਾ ਭਿੱਜਦਾ ਘਰੇ ਪਹੁੰਚਿਆ ਆਪਣੇ ਦੋਰਾਹੇ ਆ ਕੇ। ਮੇਰਾ ਨਾਮ ਰਣਜੋਤ ਸਿੰਘ ਦੋਰਾਹਾ ਵਾ। ਮੈਨੂੰ ਰੋਜ਼ ਧਮਕੀਆਂ ਦਵਾਈਆਂ ਜਾ ਰਹੀਆਂ ਯਾਰ। ਹੁਣ ਕਹਿ ਲੱਗੇ ਉਹ ਜਥੇਬੰਦੀ ਤੋਂ, ਉਹ ਪਾਰਟੀ ਤੋਂ, ਸਰਕਾਰ, ਹੁਣ ਸਰਕਾਰੀ ਘੋਸ਼ਿਤ ਕਰਦੇ ਰਹਿਣਗੇ। ਸਰਕਾਰੀ ਤਾਂ ਇਹ ਆਪ ਨੇ ਯਾਰ।
ਸਰਕਾਰੀ ਤਾਂ ਇਹ ਆਪ ਨੇ ਪੁੱਛੋ, ਸਟੇਜਾਂ ਤੇ ਖੜੇ ਸੀ ਰਾਏ ਸਾਹਿਬ ਤੇ ਪੰਧੇਰ ਸਾਹਿਬ 14 ਦਿਨ ਸਟੇਜ ਤੇ ਖੜ ਕੇ ਅੱਗੇ ਵਧੋ, ਅੱਗੇ ਵਧੋ। ਤੁਸੀਂ ਬਾਹਰ ਪਿੱਛੇ ਖੜ ਕੇ ਕੀ ਕਰ ਰਹੇ ਹੋ? ਤੁਸੀਂ ਲੱਗੋ ਅੱਗੇ। ਜਦ ਹੁਣ ਆਪਣੇ ਇੱਕ ਲੱਗਣ ਦੀ 10 ਮਹੀਨੇ ਬਾਅਦ ਕੀ ਕਿਹਾ ਕਿ ਪ੍ਰਧਾਨ ਅੱਗੇ ਲੱਗਣਗੇ, ਅੱਗੇ ਅਸੀਂ ਮਰਾਂਗੇ। ਜਦੋਂ ਆਪਣੇ ਬਦਨ ਦੀ ਵਾਰੀ ਆਈ, ਆਪ ਮਰਨ ਵਰਤ ਰੱਖ ਕੇ ਬਹਿ ਗਏ। ਫਿਰ ਸ਼ੁਭਕਰਨ ਨੂੰ ਕਿਉਂ ਮਰਵਾਇਆ? 750 ਕਿਉਂ ਮਰਵਾਇਆ? ਜਾਂ ਤੁਸੀਂ ਆਪ ਮਰਨ ਵਰਤ ਰੱਖਣੇ ਆ, ਛੱਡੋ ਮਰਨ ਵਰਤ, ਲੱਗੋ ਅੱਗੇ। ਤੇ ਲੱਖਾ ਸਿਧਾਣਾ ਰਾਜਨੀਤਿਕ ਨਹੀਂ ਹੈਗਾ? ਮੈਨੂੰ ਦੱਸੋ ਲੱਖਾ ਸਿਧਾਣਾ ਕੀ ਆ? ਉਹਦੇ ਨਾਲ ਸਾਰਾ ਦਿਨ ਕਾਕਾ ਸਿੰਘ ਕੋਟਲਾ ਵੀਡੀਓ ਪਾਉਂਦਾ ਰਾਜਨੀਤਿਕ ਨਾਲ, ਭਾਨੇ ਸਿੱਧੂ ਨਾਲ ਪਾਉਂਦਾ, ਹੋਰ ਜਿਹੜੇ ਬੰਦੇ ਦਾ ਇੱਥੇ ਰਾਜਨੀਤਿਕ ਤੇ ਗੈਰ ਰਾਜਨੀਤਿਕ ਬਸ। ਫਿਰ 3000 ਕਰੋੜ ਦਾ ਇਲਜ਼ਾਮ ਲੱਗਿਆ ਰਾਜੇਵਾਲ ਸਾਹਿਬ ਤੇ, ਉਹਦਾ ਕੀ ਬਣਿਆ ਦੱਸੋ? ਫਿਰ ਸਿਰਫ ਇਲਜ਼ਾਮ ਲਾਉਣ ਜੋਗੇ ਹੀ ਆਪਾਂ ਇੱਕ ਦੂਜੇ ਤੇ। ਯੂਥ ਕਿੱਧਰ ਜਾਵੇ?
ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਮੀਟਿੰਗ ਹੋਈ ਹੈ ਇਕੱਠੇ ਆਉਣਗੇ ਜਥੇਬੰਦੀਆਂ?
ਭਾਜੀ ਫਾਇਦਾ ਕੀ ਆ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਲਓ ਮੈਂ ਤੁਹਾਨੂੰ ਹੁਣ ਸੱਚ ਹੀ ਦਿਖਾ ਦਿੰਦਾ। ਲਓ ਆ ਲਓ, ਕਰੋ ਚੈੱਕ। ਆ ਲਓ, punjab ਬੰਦ ਦਾ ਸੱਦਾ ਦਿੱਤਾ 30 ਤਰੀਕ ਨੂੰ। ਕਿਹਨੇ ਵੱਲੋਂ ਦਿੱਤਾ ਗਿਆ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਨਾ ਕਿ ਗੈਰ ਰਾਜਨੀਤਿਕ ਵੱਲੋਂ ਦਿੱਤਾ ਗਿਆ, ਜਾਂ ਤਾਂ ਦੋ ਫੋਰਮਾਂ ਵੱਲੋਂ ਦਿੱਤਾ, ਇਕੱਲੇ ਇੱਕ ਪਾਰਟੀ ਨੇ ਦਿੱਤਾ ਇਹ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਫਿਰ ਐਮਐਸਪੀ ਸਾਰੇ punjab ਭਾਰਤ ਦੀ ਆ ਨਾ, ਫਿਰ punjab ਬੰਦ ਕਿਉਂ? punjab ਦੇ ਲੋਕ ਕਿਉਂ ਦੁਖੀ ਹੋਣ? ਪਹਿਲਾਂ ਮੈਨੂੰ ਇਹ ਪੁੱਛੋ, ਪੰਧੇਰ ਨੂੰ ਪੁੱਛੋ। ਫਿਰ ਇਹਨਾਂ ਨੇ ਮੈਨੂੰ FACEBOOK ਤੋਂ, WhatsApp ਸਭ ਪਾਸੇ ਬਲੌਕ ਕੀਤਾ ਹੋਇਆ। ਸਵਾਲ ਕਰੋ ਤਾਂ ਬਲੌਕ ਕਰ ਦਿੰਦੇ ਲੋਕਾਂ ਨੂੰ ਇਹ।